ਹਾਂਜੀ, ਸਵਾਗਤ ਹੈ ਜੀ ਤੁਹਾਡਾ Gill Punjabi Pind YouTube channel ਤੇ। ਅੱਜ ਦੋ ਟਰੈਕਟਰ ਲੈ ਕੇ ਆਏ ਜੀ, ਅਰਜਨ ਤੇ Mahindra 265। ਰੇਟ ਬਿਲਕੁਲ ਜਾਇਜ਼ ਦੋਨਾਂ ਟਰੈਕਟਰਾਂ ਦੇ। ਪਹਿਲਾਂ ਆਪਾਂ ਗੱਲ ਕਰਦੇ ਆ 265, 2000 ਮਾਡਲ ਆ ਪੂਰਾ ਤੇ ਪੰਜਾਬ ਨੰਬਰ ਆ PB 08 ਤੇ ਫਰੀਦਕੋਟ ਏਰੀਏ ਦੇ ਵਿੱਚ ਟਰੈਕਟਰ ਖੜਾ। ਬਾਕੀ ਟਰੈਕਟਰ ਦੇ ਵੇਟ ਬੂਟ ਬੰਪਰ ਦੇ ਮੂਹਰੇ ਤੁਸੀਂ ਦੇਖ ਸਕਦੇ ਹੋ, ਓਰੀਜਨਲ ਲੱਗੇ ਹੋਏ ਨੇ ਤੇ ਨੰਬਰ ਵੀ ਬਾਈ ਦਾ ਸਕਰੀਨ ਉੱਪਰ ਚੱਲ ਰਿਹਾ। 2000 ਪੂਰਾ ਮਾਡਲ ਆ ਤੇ ਰੇਟ ਬਾਈ ਨੇ ਮੰਗਿਆ 1,90,000 ਰੁਪਈਆ। ਬਿਲਕੁਲ ਜਮਾਂ ਨਵਿਆਂ ਵਰਗੇ ਟਾਇਰ ਨੇ, ਨਵੀਂ ਬੈਟਰੀ ਹੈ, ਘਰ ਦੀ ਵਾਹੀ ਤੇ ਚੱਲਿਆ ਹੋਇਆ ਟਰੈਕਟਰ ਆ, ਸਾਰਾ ਓਰੀਜਨਲ ਹੈ ਜੀ। ਤੇ ਬਾਕੀ ਰੇਟ ਦਾ ਮੌਕੇ ਤੇ ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ। ਜੇ ਕਿਸੇ ਵੀ ਵੀਰ ਨੇ 265 ਟਰੈਕਟਰ ਖਰੀਦਣਾ ਤਾਂ ਤੁਸੀਂ ਬਾਈ ਨਾਲ ਸੰਪਰਕ ਕਰਕੇ ਇਹ ਟਰੈਕਟਰ ਖਰੀਦ ਸਕਦੇ ਹੋ। ਜੇ ਕਿਸੇ ਵੀਰ ਨੇ ਆਪਾਂ ਤੋਂ ਐਡ ਕਰਾਉਣੀ ਹੈ ਜੀ, ਨੰਬਰ ਹੈਗਾ ਆਪਣਾ 73550 ਤੇ 80206 ਆਪਣਾ ਨੰਬਰ ਆ। ਇਹ ਨੰਬਰ ਤੇ ਤੁਸੀਂ WhatsApp ਤੇ ਆਪਾਂ ਨੂੰ ਫੋਟੋਆਂ ਭੇਜ ਕੇ ਫ੍ਰੀ ਦੇ ਵਿੱਚ ਐਡ ਕਰਾ ਸਕਦੇ ਹੋ। ਬਾਕੀ ਜੇ ਕੋਈ ਵੀਰ ਆਪਣੇ ਨੇੜੇ ਆ ਤਾਂ ਆਪਾਂ ਨੂੰ ਫੋਨ ਲਾ ਕੇ ਤੇ ਉਹਦੀ ਆਪਾਂ ਘਰੇ ਆ ਕੇ ਵੀਡੀਓ ਵੀ ਬਣਾ ਦਾਂਗੇ, ਕੋਈ ਆਪਾਂ ਨੂੰ ਇਤਰਾਜ਼ ਵਾਲੀ ਗੱਲ ਨਹੀਂ। ਗੱਲ ਕਰਦੇ ਆਪਾਂ ਹੁਣ ਗੱਲ ਕਰਦੇ ਜੀ Arjun 2009 ਮਾਡਲ ਆ ਤੇ ਰੇਟ ਬਾਈ ਬਿਲਕੁਲ ਹੀ ਜਾਇਜ਼, ਜਮਾਂ ਹੀ ਮਹਿੰਦਰੇ ਦੇ ਮੁੱਲ 'ਚ ਮਿਲ ਜੂ 265 ਦੇ। ਡਬਲ ਕਲੱਚ ਆ, ਰਿਵਰਸ ਪੀਟੀਓ ਆ, ਤੇਲ ਬ੍ਰੇਕਾਂ, ਸਿੰਪਲ ਸਟੀਅਰਿੰਗ ਤੇ ਨੰਬਰ ਬਾਈ ਰਾਜਸਥਾਨ ਦਾ ਤੇ ਨੰਬਰ ਬਾਈ ਦਾ ਸਕਰੀਨ ਉੱਪਰ ਚੱਲ ਰਿਹਾ। 2009 ਮਾਡਲ ਤੇ ਰੇਟ ਸੁਣ ਕੇ ਬਾਈ ਤੁਸੀਂ ਹੈਰਾਨ ਰਹਿ ਜਾਓਗੇ, ਬਿਲਕੁਲ ਜਾਇਜ਼। ਜੇ ਕੋਈ ਵੀਰ ਮੇਰਾ Mahindra 265 ਜਾਂ ਕੋਈ 75 ਜਾਂ 575 ਖਰੀਦਣ ਦਾ ਚਾਹਵਾਨ ਤਾਂ ਇੱਕ ਵਾਰ ਅਰਜਨ ਵਾਲੇ ਬਾਈ ਨਾਲ ਜ਼ਰੂਰ ਗੱਲ ਕਰਕੇ ਦੇਖਿਓ। ਤੇ ਗਿੱਦੜਬਾਹਾ ਬਾਈ ਦਾ, ਗਿੱਦੜਬਾਹਾ ਏਰੀਆ ਬਾਈ ਦਾ, ਗਿੱਦੜਬਾਹਾ ਏਰੀਆ ਤੇ ਵੇਟ ਬੂਟ ਟਰੈਕਟਰ ਤੇ ਲੱਗਿਆ। ਰੇਟ ਬਾਈ ਨੇ 1,90,000 ਹੀ ਮੰਗਿਆ, ਸਿਰਫ 1,90,000। ਘਰ ਦੀ ਵਾਹੀ ਤੇ ਚੱਲਿਆ ਹੋਇਆ, ਫੁੱਲ ਗਾਰੰਟੀ ਬਾਈ ਵੱਲੋਂ ਟੁੱਟ ਭੱਜ ਦੀ, ਇੰਜਨ ਗੇਅਰ ਦੀ। ਕਾਪੀ ਕਾਗਜ਼ ਤੁਹਾਨੂੰ ਮਿਲ ਜਾਣਗੇ, ਜੋ ਬਾਕੀ ਪ੍ਰੂਫ ਲੈਣਾ ਆ ਬਾਈ ਵੱਲੋਂ ਮਿਲ ਜੂਗਾ। ਮੂਹਰਲੇ ਟਾਇਰ ਬਿਲਕੁਲ ਨਵਿਆਂ ਵਰਗੇ ਨੇ, ਮਗਰਲੇ ਟਾਇਰ 65 ਤੋਂ 60 ਕੁ ਪੈਸੇ ਪਏ ਨੇ ਤੇ ਰਿਮਾਂ ਤੇ ਹਲਕੀ ਫੁਲਕੀ ਭਾਫ ਹੈਗੀ ਆ ਬਾਈ ਜੀ। ਤੇ ਬਾਕੀ ਰੇਟ ਦਾ ਤੁਸੀਂ ਬਈ ਸੁਣ ਲਿਆ, ਬਿਲਕੁਲ ਜਾਇਜ਼ ਮੰਗਿਆ, ਇਹਦੇ ਵਿੱਚੋਂ ਵੀ ਤੁਹਾਡਾ ਮਾਣ ਤਾਣ ਹੋ ਜੂ। ਜਲਦੀ ਤੋਂ ਜਲਦੀ ਬਾਈ ਨਾਲ ਕਰੋ ਸੰਪਰਕ ਜੇ ਕੋਈ ਵੀਰ ਨੇ ਟਰੈਕਟਰ ਖਰੀਦਣਾ ਤੇ ਬਿਲਕੁਲ ਜਾਇਜ਼, ਮੈਨੂੰ ਲੱਗਦਾ ਨਹੀਂ ਵੀ ਇੰਨੇ ਰੇਟ 'ਚ ਤੁਹਾਨੂੰ ਮਿਲ ਜੂ ਤੇ ਜਲਦੀ ਜਲਦੀ ਕਰੋ ਸੰਪਰਕ। ਧੰਨਵਾਦ।